ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਅਲੱਗ ਹੀ ਤਰ੍ਹਾਂ ਦਾ ਦੋ ਕਲਰ ਦਾ ਡਿਜ਼ਾਈਨ ਲੈ ਕੇ ਆਏ ਤੇ ਸਿਰਫ ਇੱਕ ਸਿਲਾਈ ਦਾ ਇਹ ਡਿਜ਼ਾਈਨ ਹੈ। ਕਿਵੇਂ ਬਣੂਗਾ ਤੁਹਾਨੂੰ ਦੱਸਦਾ। ਦੋ ਦੋ ਧਾਗਿਆਂ ਦਾ ਡਿਜ਼ਾਈਨ ਆ। ਪਹਿਲਾਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ ਆਪਾਂ ਕਲਰ ਅਟੈਚ ਕਰਾਂਗੇ। ਦੋਨੇ ਕਲਰ ਅਟੈਚ ਕਰਕੇ ਪਹਿਲਾਂ ਆਪਾਂ ਇੱਕ ਕਲਰ ਨਾਲ ਦੋ ਕੁੰਡੇ ਬੁਣਾਂਗੇ, ਫਿਰ ਦੂਜੇ ਕਲਰ ਨਾਲ ਦੋ ਕੁੰਡੇ ਬੁਣਾਂਗੇ, ਫਿਰ ਇਸੇ ਕਲਰ ਨਾਲ ਜਿਹਦੇ ਨਾਲ ਪਹਿਲਾਂ ਬੁਣੇ ਸੀ ਉਸ ਨਾਲ ਬੁਣਾਂਗੇ, ਫਿਰ ਅਗਲੇ ਨਾਲ ਬੁਣਾਂਗੇ। ਬੇਬੀ ਪ੍ਰੋਜੈਕਟ 'ਚ ਬਹੁਤ ਹੀ ਪਿਆਰਾ ਬਣ ਕੇ ਆਊਗਾ ਇਹ ਡਿਜ਼ਾਈਨ ਤੇ ਜਿਹਨੂੰ ਨਹੀਂ ਵੀ ਕੁਛ ਬੁਣਨਾ ਆਉਂਦਾ, ਇਸ ਕਲਰ ਇਸ ਤਰੀਕੇ ਨਾਲ ਡਿਜ਼ਾਈਨ ਬਣਾਓ, ਨਾ ਆਪਣੇ ਕਲਰ ਹੋ ਜਾਣਗੇ, ਨਾ ਆਪਣੇ ਇੱਕ ਤਰ੍ਹਾਂ ਦਾ ਹੀ ਡਿਜ਼ਾਈਨ ਬਣ ਜਾਊਗਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ, ਜਿਹੜੇ ਗੁਲਾਬੀ ਨਾਲ ਬੁਣੇ ਹੋਏ ਨੇ ਉਹ ਇਸੇ ਨਾਲ ਹੀ ਬੁਣਨੇ ਨੇ, ਬੁਣਨੇ ਉਲਟੇ ਨੇ, ਸਿੱਧੀ ਸਾਈਡ ਤੋਂ ਸਿੱਧੀ ਸਿੱਧੀ ਤੇ ਉਲਟੀ ਸਾਈਡ ਤੋਂ ਉਲਟੀ। ਡਿਜ਼ਾਈਨ ਇਹ 'ਚ ਕੋਈ ਵੀ ਨਹੀਂ ਹੈਗਾ, ਸਿਰਫ ਧਾਗੇ ਆਪਾਂ ਨੇ ਦੋ ਦੋ ਹੀ ਬੁਣਨੇ ਆ। ਜਿਹੜੇ ਕਲਰ ਨਾਲ ਜਿਹੜਾ ਬੁਣਿਆ ਹੋਇਆ ਉਸੇ ਕਲਰ ਨਾਲ ਹੀ ਬੁਣਨਾ। ਬਹੁਤ ਹੀ ਪਿਆਰਾ ਲੱਗੂਗਾ। ਕਿੰਨੇ ਵੀ ਕਲਰ 'ਚ ਬਣਾ ਸਕਦੇ ਆ, ਮੈਂ 2 'ਚ ਵੀ ਨਹੀਂ ਬਣਦੇ, ਕਿੰਨੇ 'ਚ ਵੀ ਬਣਾ ਸਕਦੇ, ਮਲਟੀ ਕਲਰ 'ਚ ਵੀ ਬਣ ਸਕਦਾ ਤੇ ਤੁਸੀਂ ਚਾਹੋ ਤਾਂ ਦੋ ਕਲਰ 'ਚ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਹੀ ਆਪਣਾ ਬਣ ਕੇ ਆਊਗਾ, ਬਹੁਤ ਪਿਆਰਾ ਲੱਗਦਾ। ਜੇਕਰ ਆਪਾਂ ਇਹਨੂੰ ਚੇਂਜ ਕਰਨਾ ਚਾਹੀਏ ਤਾਂ ਇੱਕ ਇੱਕ ਸਿਲਾਈ 'ਚ ਵੀ ਬਣ ਸਕਦਾ, ਇੱਕ ਇੱਕ ਕੁੰਡੇ ਨਾਲ ਵੀ ਬਣ ਸਕਦਾ। ਤੁਹਾਨੂੰ ਦਿਖਾਉਂਦੇ ਕਿਵੇਂ ਬਣੂ। ਇਹ ਸਿਰਫ ਆਪਾਂ ਇਹ ਅੱਡ ਡਿਜ਼ਾਈਨ ਆ, ਉਹ ਅੱਡ ਆ। ਤੁਹਾਨੂੰ ਇੱਕ ਵੀਡੀਓ 'ਚ ਆਪਾਂ ਦੋ ਡਿਜ਼ਾਈਨ ਬਣਾ ਕੇ ਦਿਖਾਉਣੇ ਆ। ਜਿਵੇਂ ਆਪਣੇ ਇਹ ਪਹਿਲਾ ਕੁੰਡਾ, ਫਿਰ ਆਪਾਂ ਇੱਕ ਗੁਲਾਬੀ ਦਾ ਬੁਣ ਲਿਆ, ਇੱਕ ਇਸ ਦਾ ਬੁਣ ਲਿਆ, ਫਿਰ ਇੱਕ ਗੁਲਾਬੀ, ਇੱਕ ਸਕਿਨ, ਇੱਕ ਇੱਕ। ਪਹਿਲਾਂ ਆਪਾਂ ਦੋ ਦੋ ਬੁਣਦੇ ਸੀ, ਫਿਰ ਹੁਣ ਆਪਾਂ ਇੱਕ ਇੱਕ ਬਣਾ ਕੇ ਦਿਖਾਉਣਾ ਤੁਹਾਨੂੰ ਕਿਵੇਂ ਬਣੂਗਾ, ਇੱਕ ਇੱਕ ਨਾਲ ਕਿਵੇਂ ਬਣ ਕੇ ਆਉਂਦਾ ਹੈਗਾ। ਇੱਕ ਗੁਲਾਬੀ, ਇੱਕ ਸਕਿਨ, ਇੱਕ ਗੁਲਾਬੀ, ਇਸ ਤਰ੍ਹਾਂ ਦੀ ਇੱਕ ਇੱਕ ਕੁੰਡਾ, ਇੱਕ ਉਹਦਾ ਇੱਕ ਉਹਦਾ। ਜਿਹੜਾ ਕੁੰਡਾ ਆਪਾਂ ਜਿਹੜੇ ਕਲਰ ਨਾਲ ਬੁਣ ਲਿਆ, ਆਪਾਂ ਉਸੇ ਕਲਰ ਨਾਲ ਹੀ ਬੁਣਨਾ ਫਿਰ ਬੈਕ ਸਾਈਡ ਵੀ ਤੇ ਸਿੱਧੀ ਸਾਈਡ ਵੀ ਹਰ ਵਾਰੀ। ਇਸ ਤਰ੍ਹਾਂ ਟੂ ਕਲਰ 'ਚ ਹੀ ਕਰਨਾ।
ਲਾਸਟ ਵਾਲਾ ਆਪਾਂ ਫਿਰ ਇਸ ਨਾਲ ਬੁਣਨਾ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਫਿਰ ਉਸੇ ਤਰ੍ਹਾਂ, ਜਿਹੜਾ ਸਕਿਨ ਨਾਲ ਆ ਉਹ ਸਕਿਨ ਨਾਲ, ਜਿਹੜਾ ਗੁਲਾਬੀ ਨਾਲ ਆ ਉਹ ਗੁਲਾਬੀ ਨਾਲ, ਜਿਹੜੇ ਕਲਰ ਨਾਲ ਬੁਣਿਆ ਗਿਆ ਉਸੇ ਕਲਰ 'ਚ ਬੁਣਿਆ ਜਾਊਗਾ। ਥੋੜ੍ਹਾ ਜਿਹਾ ਤੁਹਾਨੂੰ ਆਪਾਂ ਇਹ ਬਣਾ ਕੇ ਦਿਖਾਉਂਦੇ ਹਾਂ। ਪਹਿਲਾਂ ਆਪਾਂ ਤੁਹਾਨੂੰ ਦੋ ਕੁੰਡਿਆਂ ਨਾਲ ਬਣਾ ਕੇ ਦਿਖਾਇਆ ਸੀ, ਦੋ ਕੁੰਡੇ ਨਾਲ ਇਸ ਤਰ੍ਹਾਂ ਬਣ ਕੇ ਆਉਂਦਾ। ਜੇਕਰ ਆਪਾਂ ਇੱਕ ਕੁੰਡੇ ਨਾਲ ਬਣਾਉਣਾ ਤਾਂ ਆਪਣਾ ਇੱਕ ਕੁੰਡੇ ਨਾਲ ਇਸ ਤਰ੍ਹਾਂ ਬਣ ਕੇ ਆਊ। ਇੱਕ ਕੁੰਡਾ ਸਕਿਨ ਦਾ, ਇੱਕ ਗੁਲਾਬੀ ਦਾ। ਬੱਚਿਆਂ ਵਾਸਤੇ ਬਹੁਤ ਹੀ ਪਿਆਰਾ, ਜਿਹਨੂੰ ਕਿਸੇ ਭੈਣ ਨੂੰ ਨਹੀਂ ਵੀ ਬੁਣਨਾ ਆਉਂਦਾ, ਇਸ ਤਰੀਕੇ ਨਾਲ ਕੋਟੀ ਜੈਕਟ ਬਣਾ ਸਕਦੇ ਹੋ ਬੱਚਿਆਂ ਵਾਸਤੇ, ਬਹੁਤ ਹੀ ਪਿਆਰੀ ਤੇ ਸੋਹਣੀ ਲੱਗੂਗੀ। ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।